ਮੋੜ ਚੜਤ ਸਿੰਘ ਵਾਲਾ ਤੋਂ ਸਗਨਪੌਣ ਜਾ ਰਿਹਾ ਸੀ ਇੱਕ ਪਰਿਵਾਰ ਕੋਟਕਪੂਰਾ ਤਾਂ ਕੋੜਫਾਤਾ ਦੇ ਨੇੜੇ ਹੋਇਆ ਸੜਕ ਹਾਦਸਾ ਇੱਕ ਦੀ ਮੌਤ ਚਾਰ ਹੋਏ ਗਏ ਮੀਰ ਜਖਮੀ ਐਤਵਾਰ ਨੂੰ 10 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਵਿਅਕਤੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਮੋੜ ਚੜ੍ਹਤ ਸਿੰਘ ਵਾਲਾ ਤੋਂ ਚੱਲੇ ਹਨ ਅਤੇ ਕੋਟਖਪੂਰਾ ਸਗਨਪੌਣ ਦੇ ਲਈ ਜਾ ਰਹੇ ਸਨ ਤਾਂ ਕੋਟਫਾਤਾ ਦੇ ਨੇੜੇ ਇੱਕ ਕਾਰ ਜੋ ਇੱਕ ਵਿਅਕਤੀ ਸ਼ਰਾਬੀ ਦੱਸਿਆ ਜਾ ਰਹੀ ਸੀ ਉਸ ਨੇ ਇਹਨਾਂ ਦੇ ਵਿੱਚ ਆ ਕੇ ਕਾਰ ਮਾਰੀ ਜਿਸ ਦੇ ਵਿੱਚ ਚਾਰ ਵਿਅਕਤੀ ਦੋ ਔਰਤਾਂ ਸਮੇਤ ਚਾਰ ਜਣੇ ਗੰਭੀਰ ਜ਼ਖਮੀ ਹੋਏ ਅਤੇ ਇੱਕ ਬੱਚਾ ਵੀ ਇਸ ਦੇ ਵਿੱਚ ਸ਼ਾਮਲ ਹੈ ਅਤੇ ਇੱਕ ਦੀ ਮੌਤ ਹੋ ਚੁੱਕੀ ਹੈ ਅਸੀਂ ਤੁਹਾਨੂੰ ਦਿਖਾ ਰਹੇ ਬਠਿੰਡਾ ਦੇ ਹਿੱਸੇ ਬਲਹਾਪੁਰ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਕੁੜਫਤਾ ਵਿਖੇ ਸਗਨਪੌਰ ਦੇ ਲਈ ਇੱਕ ਪਰਿਵਾਰ ਜਾ ਰਿਹਾ ਸੀ ਤਾਂ ਕਾਰ 'ਚ ਹਾਦਸਾ ਗਰਸਤ ਹੋਈ ਹੈ ਇੱਕ ਕਾਰ ਦੇ ਨਾਲ ਦੂਜੀ ਕੱਟ ਕਰਾਈ ਹੈ ਜਿਸ ਦੇ ਵਿੱਚ 4 ਜਣੇ ਦੋ ਔਰਤਾਂ ਦੇ ਇੱਕ ਬੱਚੇ ਸਮੇਤ 4 ਜਣੇ ਘਮੀਰ ਜ਼ਖਮੀ ਹੋਏ ਹਨ ਅਤੇ ਇੱਕ ਦੀ ਮੌਤ ਹੋ ਗਈ ਹੈ। ਹਾਂਜੀ ਭਾਈ ਜੀ ਕੀ ਨਾਮ ਤੁਹਾਡਾ? ਮਨਦੀਪ ਕੌਰ। ਤੁਸੀਂ ਕਿੱਥੇ ਜਾ ਰਹੇ ਸੀ? ਮੋੜ ਚੜ੍ਹਤ ਸਿੰਘ ਜਾਂਦੇ ਸੀ ਦਿੌਰ ਦਾ ਸਗਨ ਸੀਗਾ ਸਗਨਪੌਣ ਜਾਂਦੇ ਸੀ।

ਕੋਰ ਬੱਤੇ ਹੋ ਗਟੇ ਕਰਕੇ ਗੱਡੀ ਮਾਰੀ ਨਾਲ ਦਾਰੂ ਨੇ ਬੁੱਤ ਲਪੇ ਵਿੱਚ ਕਹੇ ਘਰ ਦੇ ਕਹਿੰਦੇ ਮੈਂਟਰੀ ਆਪਦੇ ਟੱਪਰ ਗੱਡੀ ਕਿਉਂ ਖੜਾਈ ਹੋ ਮੈਂਟਰੀ ਆਪਦੇ ਟਾਈ ਤੁਸੀਂ ਕਹਿੰਦੇ ਸੀਗੇ ਅਸੀਂ ਵੀ ਸਵੇਰ ਤੇ ਗੱਡੀ ਤੇ ਸੀਗੇ ਜੀ ਅਸੀਂ ਸਾਗਰਪੌਣ ਜਾ ਰਹੇ ਸੀ ਕੋਟਕਪੂਰੇ ਕਿੰਨੇ ਨੇ ਚੱਕ ਨਹੀਂ ਹੋਇਆ ਸਾਰਿਆਂ ਦੀ ਸਿਰ ਪੱਟੇ ਹੋਏ ਕਿੰਨੇ ਕਿ ਜਣੇ ਆ ਚਾਰ ਜਣੇ ਵੀ ਤਾਂ ਹੈ ਨਾ ਦੱਤ ਵੀ ਹੋ ਗਈ ਜੜੀਆਂ ਦੇ ਬੰਦ ਜਿੱਦਾਂ ਕਿੰਨੇ ਨੇ ਦੱਤ ਵੀ ਹੋਈ ਕੋਈ ਇੱਕ ਦੱਤ ਹੋ ਗਿਆ ਇਹ ਦੀ ਜਿਹੜੇ ਮੇਰੇ ਮਾਦੇ ਕੀ ਨਾਮਾ ਡੋਟ ਪਰਮੇਡੀਕ ਕਿੱਥੋਂ ਆ ਸੀਗੇ ਅਸੀਂ 400 ਮੌੜ ਤੋਂ ਚੱਲੇ ਕਿੱਥੇ ਸੀ ਪਟਕਪੋਰੀ ਕਿਵੇਂ ਚੱਲੇ ਗਏ ਕਿ ਇੱਥੇ ਅਸੀਂ ਕਮਨੀ ਮੰਨਣ ਜਾਂਦੇ ਸੀਗੇ ਉਲੀ ਦੇ ਅੱਛਾ ਮੁੰਡਾ ਤਾਂ ਬਾਹਰ ਸੀ ਦੇਖ ਨਹੀਂ ਮੰਨਣ ਜਾਂਦੀ ਸੀ ਸਾਹ ਅੱਠ ਫਿਰ ਕੀ ਹੋਇਆ ਫਿਰ ਜੀ ਸਾਡੀ ਗੱਡੀ ਤਾਂ ਮੂਰੇ ਸੀਗੀ ਇਹ ਗੱਡੀ 10 ਮਿੰਟ ਬਾਅਦ ਤੁਰੇ ਘਰ ਅਸੀਂ ਆ ਕੇ ਡੱਬੇ ਡੱਬੇ ਪਾਉਣੇ ਸੀਗੇ

ਇਹ ਸੰਗਤਾਂ ਵੀ ਹੈਗਾ ਜਾਰ ਚਾਰ ਜਣਿਆਂ ਦੀ ਸੱਤਾ ਜਾਂਦੀ ਹੈ ਹਾਂ ਤੇ ਜੀ ਸੁਣੀ ਗੱਲ ਪੁੱਤ ਕੀ ਨਾਮ ਆ ਤੁਹਾਡਾ ਰਵੀ ਅੰਦਰ ਸਿੰਘ ਫੁੱਟਲੇ ਸੀ ਕਿੱਥੇ ਜਾਦੇ ਹੋ ਮੋਹ ਕਰਸਨ ਕੋ ਚਲੇ ਸੀ ਜੀ ਤੇ ਬਹਿੰਡੇ ਜਾ ਰਹੇ ਸੀ ਜੰਮੀ ਜਾ ਰਹੇ ਕੋਟਪੁਰੇ ਹਾਂ ਜੀ ਕੋ ਪੂਰੇ ਖੇਰ ਜਾ ਰਹੇ ਸੀ ਕਿੱਵੇਂ ਜਾ ਰਹੇ ਸੀ ਹਾਂ ਜੀ ਕਿਵੇਂ ਜਾ ਰਹੇ ਸੀ ਤੇ ਕੀ ਗੱਲ ਉੱਥੇ ਸ਼ਗਨਾਪੁਰੋਂ ਨਹੀਂ ਉੱਥੇ ਜਾ ਰਹੇ ਸੀ ਫਿਰ ਕੀ ਹੋਇਆ ਕੋਟ ਰਸੇਪੁਰੇ ਆ ਕੇ ਗੱਡੀ ਲੱਗੀ ਜੀ ਤੀਜੇ ਦੀ ਮੇਰੇ ਲਈ ਅੱਛਾ ਥੈਂਕ ਯੂ ਕਿਵੇਂ ਹਣ ਚਕਮੀ ਇਹ ਚਾਰ ਜਣ ਜਖਮੀ ਹੈ ਜੀ ਇੱਕ ਦੀ ਬਾਹ ਫ੍ਰੈਕਚਰ ਹੋਇਆ ਇੱਕ ਦੀ ਲੈਗ ਹੋ ਗਈ ਮੋਤੀ ਜੀ ਹਾਂ ਜੀ ਕਿਵੇਂ ਲੱਗੀ ਕਦੇ ਕੀ ਗੱਲ ਕਰਨੀ ਉਹ ਬੰਦਾ ਜਿਹੜਾ ਮੂਹਰੇ ਗੱਡੀ ਆਈ ਉਹ ਵੀ दारू ਪੀਤੀ ਹੋਈ ਆ ਜੀ ਜਿਹੜੇ ਵਿੱਚ ਗੱਡੀ ਮਾਰੀ ਹਾਂ ਜੀ